ਅਮਰੀਕਾ ਸਰਕਾਰ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਸਖਤੀ ਅਪਣਾ ਰਹੀ ਹੈ ਤੇ ਕਾਰਵਾਈ ਕਰ ਰਹੀ ਹੈ। ਇਸ ਦੇ ਵਿਚਾਲੇ ਅੱਜ ਯਾਨੀ ਕਿ 15 ਫਰਵਰੀ ਨੂੰ ਅਮਰੀਕਾ ਤੋਂ ਦੂਜੀ ਫਲਾਈਟ ਜਿਹੜੀ ਆ ਉਹ ਭਾਰਤ ਆ ਰਹੀ ਹੈ, ਜਿਸ ਦੇ ਵਿੱਚ ਕੁੱਲ 119 ਭਾਰਤੀ ਨੇ ਜਿਨ੍ਹਾਂ ਨੂੰ ਅਮਰੀਕਾ ਨੇ ਡਿਪੋਰਟ ਕਰ ਦਿੱਤਾ ਹੈ ਤੇ ਉਹਨਾਂ ਨੂੰ ਭਾਰਤ ਵਾਪਸ ਭੇਜਿਆ ਜਾ ਰਿਹਾ ਹੈ, ਜਿਸ ਦੇ ਵਿੱਚ 9 ਰਾਜਾਂ ਦੇ ਲੋਕ ਨੇ। ਦੱਸ ਦਈਏ ਕਿ ਪੰਜਾਬ ਤੋਂ 67 ਲੋਕ ਨੇ, ਹਰਿਆਣੇ ਤੋਂ 33 ਨੇ, ਗੁਜਰਾਤ ਤੋਂ 8 ਨੇ, ਰਾਜਸਥਾਨ ਤੋਂ 2 ਨੇ, ਉੱਧਰ ਹੀ ਗੋਆ, ਮਹਾਰਾਸ਼ਟਰ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਤੋਂ ਵੀ ਲੋਕ ਨੇ ਜਿਹੜੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਭਾਰਤ ਆ ਰਹੇ ਨੇ। ਪੰਜਾਬ ਦੇ 67 ਲੋਕ ਨੇ। ਪਿਛਲੀ ਫਲਾਈਟ ਦੇ ਵਿੱਚ ਜਦੋਂ 104 ਭਾਰਤੀਆਂ ਨੂੰ ਅਮਰੀਕਾ ਨੇ ਡਿਪੋਰਟ ਕਰ ਦਿੱਤਾ ਸੀ ਤਾਂ ਉਸ ਵੇਲੇ 30 ਪੰਜਾਬੀ ਸਨ ਤੇ ਇਸ ਵੇਲੇ ਜਿਹੜੀ 119 ਲੋਕਾਂ ਦੀ ਫਲਾਈਟ ਜਿਹੜੀ ਆ ਅਮਰੀਕਾ ਤੋਂ ਭਾਰਤ ਆ ਰਹੀ ਹੈ, ਉਸ ਦੇ ਵਿੱਚ 67 ਪੰਜਾਬੀ ਦੱਸੇ ਜਾ ਰਹੇ ਨੇ। ਇਹ ਪੰਜਾਬੀ ਕਿਸ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ, ਤੁਹਾਨੂੰ ਦੱਸਦੇ ਹਾਂ। ਦੱਸਦੇ ਕਿ ਗੁਰਦਾਸਪੁਰ ਤੋਂ 11 ਪੰਜਾਬੀ ਨੇ ਜਿਹੜੇ ਕਿ ਵਾਪਸ ਡਿਪੋਰਟ ਹੋ ਕੇ ਭਾਰਤ ਆ ਰਹੇ ਨੇ। ਹੁਸ਼ਿਆਰਪੁਰ ਤੋਂ 10 ਨੇ, ਕਪੂਰਥਲੇ ਤੋਂ ਵੀ 10 ਨੇ, ਪਟਿਆਲੇ ਤੋਂ 7 ਨੇ, ਅੰਮ੍ਰਿਤਸਰ ਤੋਂ 6 ਨੇ, ਜਲੰਧਰ ਤੋਂ 5 ਨੇ, ਮੋਹਾਲੀ ਤੋਂ 3 ਨੇ, ਤਰਨਤਾਰਨ ਤੋਂ ਵੀ 3 ਨੇ, ਇਸੇ ਤਰੀਕੇ ਦੇ ਨਾਲ ਸੰਗਰੂਰ ਤੋਂ ਵੀ 3 ਨੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਗਏ ਸੀ, ਜਿਨ੍ਹਾਂ ਨੂੰ ਹੁਣ ਅਮਰੀਕਾ ਨੇ ਡਿਪੋਰਟ ਕਰ ਦਿੱਤਾ। ਫਿਰੋਜ਼ਪੁਰ ਤੋਂ 4 ਨੇ, ਜਲੰਧਰ ਦੇ 5 ਨੇ, ਰੋਪੜ ਤੋਂ 1, ਲੁਧਿਆਣੇ ਤੋਂ ਵੀ 1 ਹੈ, ਮੋਗੇ ਦਾ ਵੀ ਇੱਕ ਨੌਜਵਾਨ ਹੈ ਜਿਹੜਾ ਕਿ ਵਾਪਸ ਆ ਰਿਹਾ। ਹੁਣ ਇਹ ਤਾਂ ਨਹੀਂ ਪਤਾ ਇਸ ਵੇਲੇ ਕਿ ਕਿੰਨੀਆਂ ਔਰਤਾਂ ਨੇ ਇਸ ਫਲਾਈਟ ਦੇ ਵਿੱਚ ਤੇ ਕਿੰਨੇ ਬੱਚੇ ਨੇ। ਫਿਲਹਾਲ ਲਿਸਟ ਸਾਹਮਣੇ ਆਈ ਹੈ ਜਿਨ੍ਹਾਂ ਦੇ ਵਿੱਚ ਫਰੀਦਕੋਟ ਤੋਂ 1 ਹੈ ਤੇ ਫਤਿਹਗੜ੍ਹ ਸਾਹਿਬ ਤੋਂ 1 ਹੈ ਤੇ ਮੋਗੇ ਤੋਂ ਵੀ 1 ਹੈ, ਜਿਹੜੇ ਕਿ ਡਿਪੋਰਟ ਹੋ ਕੇ ਵਾਪਸ ਭਾਰਤ ਆ ਰਹੇ ਨੇ। ਦੱਸਦੇ ਕਿ ਇਸ ਤੋਂ ਪਹਿਲਾਂ 5 ਫਰਵਰੀ ਨੂੰ ਫਲਾਈਟ ਜਿਹੜੀ ਹੈ ਉਹ ਭਾਰਤ ਆਈ ਸੀ, ਜਿਸ ਦੇ ਵਿੱਚ 104 ਭਾਰਤੀ ਸਨ ਤੇ ਹੁਣ ਦੂਜੀ ਫਲਾਈਟ ਜਿਹੜੀ ਹੈ ਅੱਜ ਯਾਨੀ ਕਿ 15 ਫਰਵਰੀ ਨੂੰ ਕਿਹਾ ਜਾ ਰਿਹਾ ਕਿ ਰਾਤ ਕਰੀਬ 10 ਵਜੇ ਭਾਰਤ ਦੇ ਵਿੱਚ ਲੈਂਡ ਹੋਵੇਗੀ, ਪਰ ਅੰਮ੍ਰਿਤਸਰ ਏਅਰਪੋਰਟ ਤੇ ਕਿਹਾ ਜਾ ਰਿਹਾ, ਪਰ ਇਸ ਤੇ ਬਵਾਲ ਮਚਿਆ ਹੋਇਆ ਕਿ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਨਹੀਂ ਕਰਵਾਇਆ ਜਾਵੇਗਾ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਉਹਨਾਂ ਨੇ ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਕੀਤੀ ਹੈ ਕਿ ਇਸ ਦਾ ਰੂਟ ਬਦਲਿਆ ਜਾਵੇ, ਪੰਜਾਬ ਦੀ ਬਜਾਏ ਕਿਸੇ ਹੋਰ ਰਾਜ ਦੇ ਵਿੱਚ ਇਹ ਜਹਾਜ਼ ਨੂੰ ਲੈਂਡ ਕਰਵਾਇਆ ਜਾਵੇ। ਦੱਸ ਦਈਏ ਕਿ 16 ਫਰਵਰੀ ਯਾਨੀ ਕਿ ਭਲਕੇ ਵੀ ਇੱਕ ਫਲਾਈਟ ਆ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ 150 ਦੇ ਕਰੀਬ ਜਿਹੜੇ ਪੰਜਾਬੀ ਨੇ ਵਾਪਸ ਭਾਰਤ ਪਹੁੰਚ ਰਹੇ ਨੇ। ਤੇ ਜਿਹੜੀ ਅੱਜ ਫਲਾਈਟ ਆ ਰਹੀ ਹੈ ਤੇ ਜਿਹੜੀ ਕੱਲ੍ਹ ਨੂੰ ਫਲਾਈਟ ਆ ਰਹੀ ਹੈ, ਯਾਨੀ ਕਿ 15 ਤੇ 16 ਫਰਵਰੀ ਦੀਆਂ ਫਲਾਈਟਸ ਆ ਰਹੀਆਂ ਨੇ ਅਮਰੀਕਾ ਤੋਂ, ਜਿਹਨਾਂ ਦੇ ਵਿੱਚ ਗੈਰ ਕਾਨੂੰਨੀ ਭਾਰਤੀਆਂ ਨੂੰ ਅਮਰੀਕਾ ਨੇ ਦੇਸ਼ ਨਿਕਾਲਾ ਦੇ ਕੇ ਭਾਰਤ ਭੇਜਿਆ। ਕੁੱਲ ਮਿਲਾ ਕੇ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਕਰੀਬ 90 ਤੋਂ ਜ਼ਿਆਦਾ ਹੀ ਲੋਕ ਨੇ ਜਿਹੜੇ ਕਿ ਇਸ ਫਲਾਈਟ ਦੇ ਵਿੱਚ ਵਾਪਸ ਆ ਰਹੇ ਨੇ, ਜਿਸ ਦੇ ਵਿੱਚੋਂ ਅੱਜ ਜਿਹੜੀ ਹੈ ਉਹ ਪੰਜਾਬੀਆਂ ਦੀ ਲਿਸਟ ਸਾਹਮਣੇ ਆਈ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਗੁਰਦਾਸਪੁਰ ਤੋਂ 11 ਨੇ, ਹੁਸ਼ਿਆਰਪੁਰ ਤੋਂ 10 ਨੇ, ਕਪੂਰਥਲੇ ਤੋਂ ਵੀ 10 ਨੇ, ਪਟਿਆਲੇ ਤੋਂ 7 ਨੇ, ਅੰਮ੍ਰਿਤਸਰ ਤੋਂ 6, ਜਲੰਧਰ ਤੋਂ 5, ਫਿਰੋਜ਼ਪੁਰ ਤੋਂ 4, ਤਰਨਤਾਰਨ ਤੋਂ 3 ਨੇ, ਸੰਗਰੂਰ ਤੋਂ ਵੀ 3 ਨੇ, ਲੁਧਿਆਣੇ ਤੋਂ 1 ਹੈ, ਫਰੀਦਕੋਟ ਤੋਂ ਵੀ 1 ਹੈ, ਫਤਿਹਗੜ੍ਹ ਸਾਹਿਬ ਤੋਂ ਵੀ 1 ਹੈ, ਮੋਹਾਲੀ ਦੇ ਵੀ 3 ਨੇ, ਸੰਗਰੂਰ ਤੋਂ ਵੀ 3 ਨੇ, ਮੋਗੇ ਦੇ ਵੀ 1 ਹੈ ਤੇ ਰੋਪੜ ਤੋਂ ਵੀ 1 ਹੈ। ਹੁਣ ਇਹ 9 ਰਾਜਾਂ ਦੇ ਦੱਸ ਦਈਏ ਕਿ ਲੋਕ ਨੇ ਜਿਹੜੇ ਕਿ ਇਸ ਵੇਲੇ ਅਮਰੀਕਾ ਤੋਂ ਭਾਰਤ ਡਿਪੋਰਟ ਹੋ ਕੇ ਆ ਰਹੇ ਨੇ। ਹੁਣ ਇਹ ਫਲਾਈਟ ਜਦੋਂ ਪਹੁੰਚਦੀ ਹੈ, ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ। ਪਿਛਲੀ ਵਾਰੀ ਤਾਂ ਬੇੜੀਆਂ ਪਾ ਕੇ ਪੰਜਾਬੀਆਂ ਨੂੰ ਤੇ ਹੋਰ ਵੀ ਜਿਹੜੇ ਰਾਜਾਂ ਤੋਂ ਲੋਕ ਸੀ ਉਹਨਾਂ ਨੂੰ ਬੇੜੀਆਂ ਪਾ ਕੇ ਵਾਪਸ ਭਾਰਤ ਭੇਜਿਆ ਗਿਆ ਸੀ, ਜਿਸ ਤੇ ਕਈ ਬਵਾਲ ਮਚਿਆ ਸੀ, ਕਈ ਸਵਾਲ ਖੜੇ ਹੋਏ ਸੀ ਤੇ ਅਮਰੀਕਾ ਸਰਕਾਰ ਦੀ ਨਿਖੇਧੀ ਵੀ ਕੀਤੀ ਗਈ ਸੀ ਤੇ ਨਾਲ ਹੀ ਭਾਰਤ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਸਨ ਕਿ ਉਹਨਾਂ ਨੇ ਕਿਉਂ ਗੱਲਬਾਤ ਨਹੀਂ ਕੀਤੀ, ਅਮਰੀਕਾ ਦਾ ਫੌਜੀ ਜਹਾਜ਼ ਉਹਨਾਂ ਨੂੰ ਲੈ ਕੇ ਆਇਆ ਤੇ ਕਿਸ ਤਰੀਕੇ ਨਾਲ ਕੈਦੀਆਂ ਵਾਲਾ ਸਲੂਕ ਇਹਨਾਂ ਭਾਰਤੀਆਂ ਦੇ ਨਾਲ ਕੀਤਾ ਗਿਆ। ਪਰ ਇਸ ਵਾਰ ਕਿਸ ਤਰੀਕੇ ਦੇ ਨਾਲ ਆਉਂਦੀ ਹੈ ਅਮਰੀਕਾ, ਕਿਸ ਤਰੀਕੇ ਦੇ ਨਾਲ ਭਾਰਤੀਆਂ ਨੂੰ ਵਾਪਸ ਭੇਜਦੀ ਹੈ, ਦੇਖਣਾ ਹੋਵੇਗਾ। ਫਿਲਹਾਲ ਇੱਕ ਲਿਸਟ ਸਾਹਮਣੇ ਦੇ ਵਿੱਚ 67 ਪੰਜਾਬੀ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧ ਰੱਖਦੇ ਨੇ ਤੇ ਉਹ ਹੁਣ ਭਾਰਤ ਆ ਰਹੇ ਨੇ। ਦੇਖਣਾ ਹੋਵੇਗਾ ਕਿ ਅਮਰੀਕਾ ਸਰਕਾਰ ਇਸ ਵਾਰ ਕੀ ਸਲੂਕ ਕਰਦੀ ਹੈ ਇਹਨਾਂ ਭਾਰਤੀਆਂ ਦੇ ਨਾਲ।